ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਪੰਚਾਇਤੀ ਚੋਣਾਂ ਦੇ ਸੰਬੰਧ ਵਿੱਚ ਬੀਡੀਓ ਦਫ਼ਤਰ ਵਿਖੇ ਲਾਇਆ ਧਰਨਾ। ਬੀਡੀਓ ਤੇ ਸੈਕਟਰੀ ਨਾਲ ਬਾਜਵਾ ਦੀ ਤਿੱਖੀ ਨੋਕ-ਝੋਕ, ਨੋ ਡਿਊ ਸਰਟੀਫਿਕੇਟ ਅਤੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਕਾਂਗਰਸੀਆਂ ਨੂੰ ਨਾ ਦੇਣ ਕਾਰਨ ਕਾਂਗਰਸੀ ਵਰਕਰਾਂ ਵਿੱਚ ਕਾਫੀ ਰੋਸ। ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਕਾਂਗਰਸੀ ਆਗੂਆਂ ਨੇ।
ਮਰੜ ਮੈਂ ਤਾਂ ਆਖਿਆ ਆਰਡਰ ਕੱਟੋ, ਮੇਰੇ ਕੋਲ ਇੱਥੋਂ ਕੰਮ ਨਹੀਂ ਮੁੱਕਦਾ।
ਦਿੱਤਾ ਨਹੀਂ ਦਿੱਤਾ ਵਾ।
ਉਹ ਨਾ ਇਹਨੂੰ ਪੰਚਾਇਤ।
ਉਹ ਮੈਡਮ, ਮੈਨੂੰ ਜ਼ਿਆਦਾ ਪਤਾ, ਤੂੰ ਕਰਦੀ ਆਰਡਰ ਤੂੰ ਹੈ, ਤੂੰ ਜਾਣ ਕੇ ਘੋਗਲ ਨਹੀਂ ਹੋਈ, ਮੈਂ ਮੈਨੂੰ ਦਿੱਤਾ ਵਾ।
ਉਹ ਨਹੀਂ ਮੈਂ ਉਹ ਨਹੀਂ ਵੇ।
ਇਹਨੂੰ ਪੁੱਛ ਦਿੱਤਾ ਕਿ ਨਹੀਂ?
ਆਰਡਰ ਤੇ ਹੋਏ ਆ ਪਰਸੋਂ ਦੇ, ਤੇ ਉਹਨੂੰ ਵਾਪਸ ਮੇਰੇ ਕੋਲ ਕਹਿਣਾ ਕੰਮ ਨਹੀਂ ਮੁੱਕਦਾ।
ਦੱਸ, ਆਰਡਰ ਕਿਹਨੇ ਕੀਤੇ ਆ? ਆਰਡਰ ਕਿਹਨੇ ਕੀਤੇ ਆ?
ਆਰਡਰ ਤਾਂ ਦਫ਼ਤਰ ਹੀ ਹੋਣੇ ਮੈਡਮ ਸਾਹਿਬ।
ਮੈਡਮ ਦੇ ਹੋਣੇ ਨਾ, ਤੇ ਮੈਡਮ ਕਹਿੰਦੀ ਕੀਤੇ ਆ।
ਤੇ ਕੋਈ ਨਹੀਂ, ਇਹਦੇ ਕੋਈ ਰਿਕਾਰਡ ਇਹਦੇ ਕੋਲ, ਤੁਸੀਂ ਕੰਮ ਜਿਹੜਾ ਕਰਾਉਣਾ ਕਰਾ ਲਓ।
ਉਹ ਮੈਡਮ ਮੈਡਮ ਬੜਾ ਮਾਨ ਸੀ, ਉਹ ਇਸ ਤਰ੍ਹਾਂ ਤੂੰ ਝੂਠ ਮਾਰ ਗਈ, ਨਹੀਂ ਪਤਾ
ਉਹ ਮੈਂ ਝੂਠ ਕਿੱਥੇ ਮਾਰਦੀ ਲਾਵਾਂ ਤਾਂ
ਹੈਲੋ,
ਤੈਨੂੰ ਪਤਾ ਤੂੰ ਆਰਡਰ ਤੂੰ ਕੀਤਾ। ਕਹਿੰਦੀ ਕਹਿੰਦੀ ਮੈਂ ਕੀਤੇ ਨੇ।
ਮੈਂ ਤੇ ਮੈਂ ਕਹਾਂ ਉਹ ਨ- ਮੈਂ ਤਾਂ ਆਖਿਆ ਮਰੜ ਖੁਰੇ ਇਹਦੇ ਕੋਈ ਆ।
ਕਿਸੇ ਮੁਲਕ ਰਾਜ ਕਿੱਥੇ ਆ? ਮੁਲਕ ਰਾਜ ਕਿੱਥੇ ਆ ਸਹੀ?
ਮੁਲਕ ਰਾਜ ਕੋਈ ਹੈ ਨਹੀਂ ਰਾਜ।
ਕੀ ਉਹ ਦੂਜਾ ਯਾਰ
ਉਹ ਆਇਆ ਨਹੀਂ ਗਾ, ਹੁਣ ਮੈਂ ਕੀ ਕਰਾਂ? ਮੈਂ ਤਾਂ ਉਹਨੂੰ ਚਿੱਠੀਆਂ ਭੇਜ ਦਿੰਦੀ, ਹੁਣੇ ਭੇਜ ਦਿੰਦੀ, ਹੁਣੇ ਭੇਜ ਦਿੰਦੀ।
ਲਿਖ ਕੇ ਭੇਜ। ਕਦੋਂ ਭੇਜਣਾ ਵਾ?
ਕਿੱਥੇ ਭੇਜਾਂ ਦੱਸੋ? ਡੀਸੀ ਨੂੰ ਭੇਜਾਂ, ਕਿਹਨੂੰ ਭੇਜਾਂ?
ਮੈਨੂੰ ਮੈਨੂੰ ਕੀ ਪਤਾ ਤੈਨੂੰ।
ਮੈਂ ਲਿਖਿਆ ਜੇ ਕਿ ਏਡੀ ਸਾਹਿਬ ਨੂੰ।
ਹੈਲੋ, ਹਾਂਜੀ ਹਾਂਜੀ, ਇੱਕ ਮਿੰਟ ਮੈਂ ਇੱਕ ਮਿੰਟ ਮੈਂ ਕਰਾਉਂਦਾ ਕਰਾਉਂਦਾ ਮੈਡਮ, ਐਸਸੀਪੀ ਸਾਹਿਬ ਆਏ? ਆਏ, ਆਉਂਦੇ ਆਉਂਦੇ ਹਲੇ ਆਉਂਦੇ ਜੇ ਸਰ, ਮੈਂ ਕਰਾਉਣਾ ਆਉਂਦੇ ਨੇ, ਹਲੇ ਦਫ਼ਤਰ ਨਹੀਂ ਆਏ।
ਬਾਣਾ ਥੋੜਾ ਤਾਂ ਕਰ ਦੋ। ਹਾਂਜੀ, ਬਸ ਸਰ, ਕੀ ਲੋੜ ਪੈ ਗਈ ਧਰਨਾ ਦੇਣ ਦੀ ਬੀਡੀਓ?
ਇਹ ਧਰਨਾ ਸੀ ਜੀ ਸਾਰੇ ਦੇਣ ਡਿਆ, ਕਿਉਂਕਿ ਸਾਡੇ ਸਰਪੰਚਾਂ ਪੰਚਾਂ ਨੂੰ, ਸਾਡੇ ਜਿਹਨਾਂ ਇਲੈਕਸ਼ਨ ਲੜਨੀ ਇਹਨਾਂ ਨੂੰ ਐਨਓਸੀ ਨਹੀਂ ਦਿੱਤਾ ਜਾ ਰਿਹਾ, ਵੋਟਰ ਸੂਚੀਆਂ ਨਹੀਂ ਦਿੱਤੀਆਂ ਜਾ ਰਹੀਆਂ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਆਏ ਸਾਂ, ਅਸੀਂ ਡੀਸੀ ਸਾਹਿਬ ਨਾਲ ਸਭ ਰੋਜ਼ ਲੜਦੇ ਆ, ਪਰ ਇਹਨਾਂ ਤੇ ਕੋਈ ਅਸਰ ਨਹੀਂ ਨਾ ਅਫਸਰਾਂ ਤੇ। ਪਹਿਲਾਂ ਦੇ ਦਫ਼ਤਰ ਆਉਂਦੇ ਹੀ ਨਹੀਂ ਸਨ, ਅੱਜ ਆਏ ਨੇ, ਪਰ ਹਜੇ ਤੱਕ ਸਾਡੇ ਇੱਕ ਬੰਦੇ ਨੂੰ ਐਨਓਸੀ ਨਹੀਂ ਦਿੱਤੀ। ਵਿਖਾਵਾ ਕਰਨ ਦੀ ਬੀਬੀ ਬੀਡੀਓ, ਵਿਖਾਵਾ ਕਰਨ ਦੇ ਸੈਕਟਰੀ, ਕਿਉਂਕਿ ਲੁੱਟ ਖਸੁੱਟ ਕੇ ਰੱਜ ਗਏ ਨੇ। ਵਿੱਤ ਕਮਿਸ਼ਨ ਦੇ ਪੈਸੇ ਸਾਰੇ ਹੀ ਖਾ ਗਏ ਨੇ ਇਹ ਅਫਸਰ, ਇਹ ਸੈਕਟਰੀ, ਇਹ ਬੀਡੀਓ ਸਾਰੇ ਖਾ ਗਏ। ਮੈਂ ਤਾਂ ਕਹਿੰਦਾ ਰਾਘਵ ਚੱਢਾ ਜੀ, ਸੰਦੀਪ ਪਾਠਕ ਜੀ, ਕਿਤੇ ਫਤਿਹਗੜ੍ਹ ਚੂੜੀਆਂ ਆਓ ਤੇ ਸਹੀ, ਬਟਾਲੇ ਆਓ ਤੇ ਸਹੀ, ਆਪਣੇ ਹਲਕਾ ਇੰਚਾਰਜ ਐਮਐਲਏ ਦੀ ਕਰਤੂਤ ਤੇ ਪਤਾ ਕਰੋ ਕੀ ਹੋਣ ਡਿਆ ਵਾ। ਤੁਸੀਂ ਤਾਂ ਕਹਿੰਦੇ ਹਾਂ ਬੇਈਮਾਨੀ ਖਤਮ ਕਰਨੀ ਹੈ, ਇਹ ਤਾਂ ਲੁੱਟ ਕੇ ਖਾ ਗਏ ਦੁਨੀਆ ਨੂੰ। ਜੇ ਤੁਹਾਂ ਇਹੋ ਕੁਛ ਕਰਨਾ ਸੀ ਤਾਂ ਸਰਪੰਚਾਂ ਦੀ ਨਾਮੀਨੇਸ਼ਨ ਕਰ ਦਿਓ। ਜੇ ਤੁਹਾਨੂੰ ਕਾਗਜ਼ ਨਹੀਂ ਦੇਣੇ ਕਿਸੇ ਨੂੰ, ਤੁਸੀਂ ਕਾਗਜ਼ ਰਿਜੈਕਟ ਹੀ ਕਰਾ ਦੇਣੇ, ਕਿਸੇ ਨੇ ਐਨਓਸੀ ਨਹੀਂ ਦੇਣੀ, ਫਿਰ ਇਹ ਕਾਨੂੰਨ ਹੀ ਬਦਲੋ, ਫਿਰ ਆਪਣੇ ਬੰਦੇ ਉਹਦੀ ਨਾਮੀਨੇਟ ਕਰ ਦਿਓ ਸਰਪੰਚ। ਪਰ ਇਹ ਗੁਨਾਹ ਹੋ ਰਿਹਾ। ਲੋਕਾਂ ਦਾ ਹੱਕ ਹੈ ਸਰਪੰਚ ਚੁਣਨਾ, ਲੋਕਾਂ ਦਾ ਹੱਕ ਐਮਐਲਏ ਚੁਣਨਾ, ਪਰ ਇਹ ਲੋਕਾਂ ਦਾ ਹੱਕ ਖੋਹਣ ਡਏ ਨੇ। ਜਦੋਂ ਲੋਕ ਜਾਗ ਪੈਣ, ਵੇਖਿਓ ਫਿਰ ਸਰਕਾਰਾਂ ਕਿਸ ਤਰ੍ਹਾਂ ਬਦਲਦੀਆਂ। ਲੋਕ ਜਾਗ ਪਏ ਨੇ, ਇਹਨਾਂ ਦਾ ਅਸਲੀ ਚਿਹਰਾ ਸਾਹਮਣੇ ਆ ਗਿਆ। ਦਵਾਈ ਖੁਦਾ ਇੱਕ ਇੱਕ ਪਿੰਡ ਚੋਂ ਦੋ ਦੋ ਸੌ ਵੋਟ ਕੱਟ ਕੇ ਪਰੇ ਮਾਰੀ ਹੈ। ਵਾਰਡਬੰਦੀ ਇਹੋ ਜਿਹੀ ਕੀਤੀ ਹੈ, ਘਰ ਦਾ ਮੁਖੀਆ ਕਿਤੇ ਤੇ ਪਰਿਵਾਰ ਕਿਸੇ ਵਾਰਡ 'ਚ। ਐਸਸੀ ਸੀਟਾਂ ਡੀਸੀ ਸਾਹਿਬ ਦੀ ਵੈਬਸਾਈਟ ਤੇ ਹੋਰ ਆ, ਬੀਡੀਓ ਸਾਹਿਬ ਦੀ ਵੈਬਸਾਈਟ ਤੇ ਐਸਸੀ ਸੀਟਾਂ ਹੋਰ। ਡੀਸੀ ਸਾਹਿਬ
ਦੱਸਦੇ ਨੇ ਅੱਜ ਅ- ਅੱਜ ਦੀ ਤਰੀਕ 'ਚ ਵੀ ਵੋਟਾਂ ਬਣ ਰਹੀਆਂ।
ਵਾਟੋਂ ਵੜਨੀਆਂ ਕੱਟਣ ਦੇ, ਜਿਹੜਾ ਪਤਾ ਲੱਗਦਾ ਵੀ ਨਾਲ ਸਰਪੰਚ ਖੜਾਉਣਾ ਦੀ ਵੋਟ ਕੱਟੀ ਹੁੰਦੀ, ਨਾਲ ਹੀ ਨਾਲ ਬਣਾਈ ਜਾਂਦੇ, ਨਾਲ ਕੱਟੀ ਜਾਂਦੇ ਆ। ਦਾਲਾਂ ਪਿੰਡ ਦੀਆਂ ਸੱਠ ਵੋਟਾਂ ਕੱਟਣ ਲਈ ਦੇ ਦਿੱਤੀਆਂ, ਕੱਟੀਆਂ ਪਾਇਆ ਰੌਲਾ ਸਾਰੇ ਪਾਸੇ। ਇੰਨੀ ਹਨੇਰ ਆ ਜ਼ਿੰਦਗੀ ਨਹੀਂ ਵੇਖਿਆ ਵੀ ਇੰਨਾ ਜ਼ੁਲਮ, ਇੰਨਾ ਧੱਕਾ ਕਰਨਗੇ। ਜਦੋਂ ਕਹਿੰਦੇ ਅਸੀਂ ਬਦਲਾਅ ਲਿਆਉਣਾ, ਅਸੀਂ ਤੇ ਬੜੇ ਚੰਗੇ ਆ, ਪਰ ਹੁਣ ਪਤਾ ਲੱਗਾ हाथी के दांत दिखाने को और और खाने को और।
ਪਰ ਸਾਹਿਬ, ਇਹ ਦਿਨ ਰਹਿ ਗਏ ਚਾਰ ਜੀ ਨੋਮੀਨੇਸ਼ਨ ਦੀ ਤੇ ਵਿੱਚ ਛੁੱਟੀਆਂ ਵੀ ਆ, ਤੇ ਜੇ ਨਾ ਹੀ ਚਾਰ।
ਵੇਖੋ ਜੀ, ਪਹਿਲਾਂ ਤੇ ਇਲੈਕਸ਼ਨ ਕਮਿਸ਼ਨ ਨੇ ਹੀ ਧੱਕਾ ਕੀਤਾ। ਸ਼ਡਿਊਲ ਉਹਨਾਂ ਦਿਨਾਂ ਬਣਾ ਜਿੱਥੇ ਛੁੱਟੀਆਂ ਜ਼ਿਆਦਾ, ਸ਼ਨੀਚਰ ਐਤਵਾਰ ਜ਼ਿਆਦਾ ਛੁੱਟੀਆਂ, ਦੋ ਤਿੰਨ ਤਰੀਕ ਦੀ ਛੁੱਟੀ, ਨੋਮੀਨੇਸ਼ਨ ਪਰ ਕਿੱਥੋਂ ਦੇਣੇ ਆ? ਇਹ ਫਰਾਡ ਆ।
ਹੁਣ ਇੱਕ ਪਿੰਡ ਵਿੱਚ ਮੰਨ ਲਓ ਤੁਸੀਂ ਵੀ ਦਸ ਦਸ ਪੰਚਾਂ ਸਮੇਤ ਪੰਦਰਾਂ ਪੰਦਰਾਂ ਫਾਈਲਾਂ ਵਾ, ਪੰਦਰਾਂ ਪੰਦਰਾਂ ਫਾਈਲਾਂ ਕਿਸ ਤਰ੍ਹਾਂ ਭਰੀਆਂ ਜਾਣਗੀਆਂ ਏਰੀਏ ਦੇ?
ਆਹੋ ਬਈ ਉਹ ਤੇ ਪਤਾ ਲੱਗਦਾ। ਇੱਕ ਪਹਿਲਾਂ ਤਿੰਨਾਂ ਸੈਕਟਰੀਆਂ ਨੂੰ ਅੱਸੀ ਇੱਕ ਸੌ ਅੱਸੀ ਪਿੰਡ ਦੇ ਦਿੱਤੇ, ਤਿੰਨ ਬੜੇ ਚਹੇਤੇ ਨੇ, ਪੰਨੂ ਸਾਹਿਬ ਦੇ ਵੀ ਤੇ ਬੀਡੀਓ ਸਾਹਿਬ ਦੇ ਵੀ।
ਉਹ ਕਿਹੜੇ ਆ ਜੀ?
ਇੱਕ ਅਹ, ਕੁਲਜਿੰਦਰ ਆ, ਇੱਕ ਕਮਲਜੀਤ ਆ, ਇੱਕ ਓਮ ਪ੍ਰਕਾਸ਼। ਇਹ ਤਿੰਨ ਸਿਰੇ ਦੇ ਨੇ। ਆਰਡਰ ਨੇ ਮੇਰੇ ਕੋਲ। ਇਹਨਾਂ ਨੂੰ ਅੱਸੀ ਅੱਸੀ ਪਿੰਡ ਦਿੱਤੇ, ਨੱਬੇ ਨੱਬੇ ਪਿੰਡ ਦਿੱਤੇ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਆਖਿਆ ਵੀ ਆਹ ਵੇਖ ਕੀ ਆ, ਡੀ ਸਾਹਿਬ ਨੂੰ ਹਾਲੇ ਪਿਆ ਕੀ ਆ। ਤੇ ਹੁਣ ਸੁਣਿਆ ਆਰਡਰ ਚੇਂਜ ਕਰਨ ਲੱਗੇ ਨੇ। ਇਹ ਬੀਬੀ ਬੀਡੀਓ ਦੇ ਦਸਤਖਤ ਵਾਲੇ ਆਰਡਰ ਨੇ, ਜਿਹਨੇ ਪੰਜੀ ਸਾਲ ਨੌਕਰੀ ਕਰਨ ਨੂੰ ਪਤਾ ਨਹੀਂ ਮੈਂ ਗਲਤ ਕਰਨ ਡਈ ਹਾਂ, ਮੈਂ ਕੀ ਆਰਡਰ ਕਰਨ ਡਈ ਹਾਂ।
ਪਰ ਸਵਾਬ ਮਜ਼ਾ ਵੀ ਲੱਗਾ ਆ। ਜੇ ਉਹਨਾਂ ਨੱਬੇ ਪਿੰਡਾਂ 'ਚ ਲੁੱਟ ਖਸੁੱਟ ਕਰਨੀ, ਹਿੱਸਾ ਤੇ ਆਉਣਾ ਸੀ ਨਾ ਇੱਥੇ ਵੀ, ਹਿੱਸਾ ਅਲੀਵਾਲ ਵੀ ਜਾਣਾ ਸੀਗਾ। ਸੋ ਗੁਨਾਹ ਹੋ ਰਿਹਾ, ਉਹਦੇ ਖਿਲਾਫ ਰੌਲਾ ਪਾਉਂਦੇ ਫਿਰਦੇ ਆ। ਹੁਣ ਬਟਾਲੇ ਚੱਲੇ ਆ, ਫਿਰ ਕਾਦੀਆਂ ਜਾਣਾ, ਫਿਰ ਧਾਰੀਵਾਲ ਜਾਣਾ, ਸਾਰੇ ਪਾਸੇ ਸਾਰੇ ਪੰਜਾਬ 'ਚ ਇੰਨਾ ਹਨੇਰ ਪਿਆ।
ਤਾਂ ਸਰ, ਜੇ ਇਹ ਨਹੀਂ ਇਹ ਮਸਲਾ ਹੱਲ ਹੁੰਦਾ ਇੱਕ ਅ, ਅੱਜ ਦੀ ਤਰੀਕ ਜਾਂ ਕੱਲ੍ਹ ਦੀ ਜੀ, ਫਿਰ ਇਹ ਜ਼ਿਲ੍ਹੇ ਲੈਵਲ ਤੇ ਜਾਂ ਪੰਜਾਬ ਲੈਵਲ ਤੇ ਕਾਂਗਰਸ ਕੋਈ ਸਟੈਪ ਚੁੱਕੇਗੀ?
ਜ਼ਰੂਰ ਫਿਰ ਜ- ਅਸੀਂ ਤੇ ਜ਼ਿਲ੍ਹੇ ਲੈਵਲ ਤੇ ਸਾਰੇ ਪ੍ਰਧਾਨ ਇਕੱਠੇ ਹੋ ਕੇ, ਪਾੜਾ ਸਾਹਿਬ ਇਕੱਠੇ ਕਰਾਂਗੇ, ਡੀਸੀ ਦੇ ਕੋਲ ਜਾਵਾਂਗੇ, ਘਿਰਾਓ ਕਰਾਂਗੇ ਡੀਸੀ ਦਾ, ਦੇਖਾਂਗੇ, ਸਾਰੇ ਆਪਣੇ ਲੀਡਰ ਨਾਲ ਸਲਾਹ ਕਰਾਂਗੇ।
ਠੀਕ ਹੈ। ਹਾਂਜੀ ਬੱਬੂ ਜੀ, ਅੱਜ ਕਿਉਂ ਲੋੜ ਪੈ ਗਈ ਡਾਕੂਮੈਂਟਸ ਨਹੀਂ ਮਿਲੇ, ਧਰਨੇ ਦੇਣ ਦੀ ਤਾਂ ਲੋੜ ਪੈ ਗਈ?
ਦੇਖੋ, ਗੱਲ ਇਹ ਹੈ ਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਬਹੁਤ ਵਧੀਆ ਸੰਵਿਧਾਨ, ਬੜਾ ਖੂਬਸੂਰਤ ਹਿੰਦੁਸਤਾਨ ਦਾ ਸੰਵਿਧਾਨ ਲਿਖਿਆ ਗਿਆ ਸੀ, ਜਿਹਦੇ 'ਚ ਲੋਕਤੰਤਰ ਜਿਹੜਾ ਹੈ ਉਹ ਇੱਕ ਮੁੱਖ ਪਿੱਲਰ ਸੀਗਾ ਸਾਡਾ ਕਿ ਲੋਕ ਆਪਣੇ ਨੁਮਾਇੰਦੇ ਚੁਣ ਸਕਣ ਔਰ ਆਪਣੀ ਚੋਇਸ ਦੇ ਨੁਮਾਇੰਦਿਆਂ ਨੂੰ VOTING ਕਰਕੇ ਉਹਨਾਂ ਨੂੰ ਪੰਚਾਇਤਾਂ ਦੇ ਵਿੱਚ, ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਭੇਜ ਸਕਣ। ਪਰ ਇਹ ਚੀਜ਼ ਜਿਹੜੀ ਹੈ ਨਾ, ਇਹ ਕਦੀ ਵੇਖੀ ਨਹੀਂ ਸੀ ਜੋ ਹਾਲਾਤ ਇਸ ਵਾਰੀ ਕ੍ਰੀਏਟ ਹੋ ਗਏ ਦੇ ਨੇ। ਇੰਨਾ ਜ਼ਿਆਦਾ ਅ, ਘਾਣ ਹੋ ਰਿਹਾ ਲੋਕਤੰਤਰ ਦਾ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਬੜਾ ਮੌਕਾ ਦਿੱਤਾ, ਬੜਾ ਵੇਖਿਆ ਗਿਆ ਮੁਲਾਜ਼ਮਾਂ ਵੱਲ ਕਿ ਸ਼ਾਇਦ ਸ਼ਾਇਦ ਸਰਕਾਰ ਦੀਆਂ ਅੱਖਾਂ ਖੁੱਲ੍ਹ ਜਾਣ, ਸ਼ਾਇਦ ਸਰਕਾਰ ਇਸ ਚੀਜ਼ ਨੂੰ ਡਿਨਾਈ ਕਰਦੇ ਔਰ ਲੋਕਤੰਤਰ ਨੂੰ ਬਹਾਲ ਕਰਦੇ ਔਰ ਇਲੈਕਸ਼ਨ ਸਮੂਥਲੀ ਕਰਾ ਦੇ। ਪਰ ਉਹਦੇ ਬਾਵਜੂਦ ਜਦੋਂ ਕੁਝ ਨਹੀਂ ਹੋ ਸਕਿਆ ਤੇ ਫਿਰ ਅੱਜ ਮਜਬੂਰਨ ਜਿਹੜੇ ਸਾਡੇ ਐਮਐਲਏ ਸਾਹਿਬ ਨੇ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਨੂੰ ਆਪਣੇ ਸਾਥੀਆਂ ਸਮੇਤ ਪਿੰਡਾਂ 'ਚ ਜਿਹੜੇ ਸਾਡੇ ਸਰਪੰਚ ਪੰਚ ਇਲੈਕਸ਼ਨਾਂ ਲੜਨਾ ਚਾਹੁੰਦੇ ਨੇ, ਉਹਨਾਂ ਨੂੰ ਨਾਲ ਲੈ ਕੇ ਅੱਜ ਬੀਡੀਓ ਦਫ਼ਤਰ ਵਿਖੇ ਧਰਨਾ ਲਾਣਾ ਪਿਆ। ਸਰਕਾਰ ਦੀਆਂ ਅੱਖਾਂ ਖੋਲ੍ਹਣ ਵਾਸਤੇ ਧਰਨਾ ਲਾਣਾ ਪਿਆ ਤਾਂ ਜੋ ਅੱਜ ਉਹਨਾਂ ਨੂੰ ਬਣਦੇ ਡਾਕੂਮੈਂਟਸ ਮਿਲ ਜਾਣ ਔਰ ਉਹ ਆਪਣੀ ਇਲੈਕਸ਼ਨ ਲੜ ਸਕਣ, ਕਿਉਂਕਿ ਦੋ ਦਿਨ ਛੁੱਟੀਆਂ ਆ ਜਾਣੀਆਂ ਤੇ ਟਾਈਮ ਅੱਗੇ ਹੀ ਬਹੁਤ ਥੋੜ੍ਹਾ ਹੈ ਤੇ ਇਲੈਕਸ਼ਨ ਲੜਨ ਵਾਸਤੇ ਜਿਹੜੇ ਪੇਪਰਸ ਚਾਹੀਦੇ ਨੇ ਉਹਨਾਂ ਦੇ ਨਾ ਮਿਲਣ ਕਰਕੇ ਇਹਨੂੰ ਅਸੀਂ ਲੈ ਸਕਦੇ ਹਾਂ ਸਰਕਾਰ ਦੀ ਧਾਂਦਲੀ ਗਿਣ ਲਓ ਜਾਂ ਉਹਨਾਂ ਦਾ ਡਰ ਗਿਣ ਲਓ ਕਿ ਜੇ ਇਲੈਕਸ਼ਨ ਹੋ ਗਈ ਤੇ ਹੋ ਸਕਦਾ ਸਾਡੇ ਸਰਪੰਚ ਨਾ ਜਿੱਤ ਸਕਣ, ਪੰਚ ਨਾ ਬਣ ਸਕਣ। ਤੇ ਉਦੋਂ ਹੀ ਹੁੰਦਾ ਜਦੋਂ ਇੱਕ ਡਰ ਸਤਾਉਂਦਾ ਹੋਏ। ਤੇ ਅੱਜ ਉਹਦੇ ਸੰਬੰਧ ਦੇ ਵਿੱਚ ਹੀ ਇਹਨਾਂ ਨੇ ਅੱਜ ਧਰਨਾ ਲਗਾਇਆ, ਜਿਹਦੇ ਵਿੱਚ ਕਿ ਅਹ, ਰਵੀ ਨੰਦਨ ਬਾਜਵਾ ਜੀ ਵੀ, ਉਹਨਾਂ ਦੇ ਬੇਟੇ ਵੀ ਆਏ ਔਰ ਸਾਰੇ ਆਪਣੇ ਸਾਥੀਆਂ ਦੇ ਨਾਲ ਉਹਨਾਂ ਨੇ ਇਸ ਪ੍ਰਣਾਲੀ ਨੂੰ ਸਿੱਧਿਆ ਕੀਤਾ।
ਹਾਂਜੀ।
ਅੱਜ ਹਾਲਾਤ ਐਸੇ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਆਪਣੇ ਆਪ ਨੂੰ ਮੰਨ ਚੁੱਕੀ ਹੈ ਕਿ ਇਹ ਹਾਰੇ ਹੋਏ ਆ, ਕਿਉਂਕਿ ਜਦੋਂ ਲੋਕਤੰਤਰ ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ ਬਹੁਤ ਵੱਡਾ ਇੱਕ ਸਾਡਾ ਇੱਕ ਖੂਬਸੂਰਤੀ ਹੈ ਪੂਰੀ ਦੁਨੀਆ ਦੇ ਵਿੱਚ, ਉਸ ਲੋਕਤੰਤਰ ਨੂੰ ਫੇਲ ਕਰਨ ਵਾਸਤੇ, ਉਸ ਨੂੰ ਨਸ਼ਟ ਕਰਨ ਵਾਸਤੇ ਅੱਜ ਫਤਿਹਗੜ੍ਹ ਚੂੜੀਆਂ ਦੇ ਲੋਕ, ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਬਲਾਕ ਦੇ ਬੀਡੀਓ ਸੈਕਟਰੀ ਆਮ ਬੰਦੇ ਨੂੰ ਸਰਪੰਚੀ ਲੜਨ ਤੋਂ, ਮੈਂਬਰੀ ਲੜਨ ਤੋਂ ਉਹਨਾਂ ਨੂੰ ਵਾਂਝੇ ਰੱਖ ਰਹੇ ਨੇ, ਉਹਨਾਂ ਨੂੰ ਐਨਓਸੀ ਨਹੀਂ ਦੇ ਰਹੇ। ਇਹ ਸਭ ਤੋਂ ਵੱਡੀ ਇੱਕ ਆਮ ਆਦਮੀ ਪਾਰਟੀ ਦੀ ਹਾਰ ਆ। ਲੋਕਾਂ ਨੇ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕੀਤਾ ਸੀ ਕਿ ਇੱਕ ਬਦਲਾਵ ਆਏਗਾ, ਲੇਕਿਨ ਇਹ ਬਦਲਾਵ ਐਸਾ ਨਹੀਂ ਸੀ ਚਾਹੁੰਦੇ ਕਿ ਲੋਕਤੰਤਰ ਖਤਮ ਹੋ ਜਾਏ। ਜੇ ਅਜਿਹਾ ਹੀ ਕਰਨਾ ਸੀਗਾ, ਐਨਓਸੀ ਨਹੀਂ ਦੇਣੀਆਂ, ਨੋ ਡਿਊ ਨਹੀਂ ਦੇਣੇ, ਤਾਂ ਸਰਕਾਰ ਨੂੰ ਚਾਹੀਦਾ ਕਿ ਕੈਬਨਿਟ ਦੇ ਵਿੱਚ ਮਤਾ ਪਾ ਕੇ ਕਾਨੂੰਨ ਬਣਾ ਦਿੱਤਾ ਜਾਵੇ ਕਿ ਸਰਕਾਰ ਜਿਹਦੀ ਹੋਏਗੀ ਉਹਦੇ ਨੋਮੀਨੇਟ ਸਰਪੰਚ ਕਰ ਦਿੱਤੇ ਜਾਣ, ਮੈਂਬਰ ਕਰ ਦਿੱਤੇ ਜਾਣ, ਤਾਂ ਜੋ ਆਮ ਆਦਮੀ ਜਿਹੜਾ ਹੈ, ਆਮ ਲੋਕ ਜਿਹੜੇ ਆ, ਉਹ ਪਰੇਸ਼ਾਨ ਨਾ ਹੋਣ। ਅੱਜ ਜਿਹੜੀ ਇੱਕ ਵੱਡੀ ਹਾਰ ਜਿਹੜੀ ਆਮ ਆਦਮੀ ਪਾਰਟੀ ਦੀ ਦੇਖਣ ਨੂੰ ਮਿਲੀ ਆ, ਔਰ ਅੱਜ ਤੋਂ ਇਹਨਾਂ ਦੀ ਉਲਟੀ ਗਿਣਤੀ ਜਿਹੜੀ ਸ਼ੁਰੂ ਹੋ ਗਈ ਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਹੀ ਆਵਾਮ ਜਿਹੜਾ ਹੈ ਪੰਜਾਬ ਦਾ ਜਿਹੜਾ ਹੈ, ਇਸੇ ਆਮ ਆਦਮੀ ਪਾਰਟੀ ਨੂੰ ਸਬਕ ਜ਼ਰੂਰ ਸਿਖਾਏਗਾ ਔਰ ਚੰਗੀ ਸਰਕਾਰ ਨੂੰ ਲੈ ਕੇ ਆਵੇਗਾ। ਜੈ ਹਿੰਦ, ਜੈ ਭਾਰਤ।
ਪੰਕਜ ਪਾਂਦੀ, Divya Punjab Tv, ਫਤਿਹਗੜ੍ਹ ਚੂੜੀਆਂ।